ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Muktsar dairy farm ਤੇ। ਜਿਹੜੇ ਵੀਰ ਆਪਣੇ ਚੈਨਲ ਤੇ ਅੱਜ ਪਹਿਲੀ ਵਾਰ ਵੀਡੀਓ ਵੇਖ ਰਹੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਅੱਗੇ ਤੁਹਾਨੂੰ ਦਿਖਾਵਾਂਗੇ ਬਹੁਤ ਚੰਗੀ ਕੁਆਲਿਟੀ ਦੀਆਂ ਜਰਸੀ ਐਚ ਐਫ ਕ੍ਰਾਸ ਬਰੀਡ ਦੀਆਂ ਗਾਵਾਂ। ਵੀਡੀਓ ਨੂੰ ਦੋਸਤੋ ਜਿਹੜੇ ਵੀਰ ਪਹਿਲੀ ਵਾਰ ਵੇਖ ਰਹੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦੇਣ। ਪਿਛਲੀ ਵਾਰ ਵੀ ਆਪਾਂ ਇਸ ਵੀਰ ਦੀ ਮੰਡੀ ਤੇ ਵੀਡੀਓ ਬਣਾਈ ਸੀ, ਬਹੁਤ ਚੰਗੀ ਕੁਆਲਿਟੀ ਦੇ ਪਸ਼ੂ ਲੈ ਕੇ ਆਉਂਦਾ ਤੇ ਅੱਜ ਆਪਾਂ ਥੋੜਾ ਜਿਹਾ ਲੇਟ ਜ਼ਰੂਰ ਹੋ ਗਏ ਵੀਡੀਓ ਬਣਾਉਣ ਤੇ।
ਠੀਕ ਹੈ ਜੀ।
ਸ਼ਾਮ ਦੇ ਟਾਈਮ ਆਪਾਂ ਵੀਡੀਓ ਪਸ਼ੂ ਮੰਡੀ ਡੱਬਵਾਲੀ ਤੋਂ ਬਣਾਉਣ ਲੱਗੇ ਆ। ਬਾਕੀ ਆਪਾਂ ਬਾਈ ਤੋਂ ਲਵਾਂਗੇ ਕਿ ਕੱਲੀ ਕੱਲੀ ਗਾਂ ਬਾਰੇ ਜਾਣਕਾਰੀ, ਕੱਲੀ ਕੱਲੀ ਗਾਂ ਦੀ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ। ਪਹਿਲੇ ਨੰਬਰ ਵਾਲੀ ਗਾਂ ਨਾਲ ਤੁਹਾਨੂੰ ਦਿਖਾਉਣੇ ਆ ਦੋਸਤੋ। ਤੋਰ ਦੇ ਮਾੜੀ ਜੀ। ਕੱਦ ਕਾਠ ਦੋਸਤੋ ਬਹੁਤ ਵਧ ਗਿਆ, ਕੁਆਲਿਟੀ ਚੈੱਕ ਕਰ ਲਓ, ਬਹੁਤ ਵਧੀਆ, ਫੇਸ ਕੁਆਲਿਟੀ ਵੀ ਬਹੁਤ ਵਧੀਆ। ਬਾਕੀ ਆਪਾਂ ਵੀਰ ਤੋਂ ਲਵਾਂਗੇ ਸਾਰੀ ਡਿਟੇਲ। ਅਡਰ ਦੀ ਕੁਆਲਿਟੀ ਵੀ ਕਰ ਲਓ ਚੈੱਕ। ਥਾਣਾ ਥੁਣਾ ਦਾ ਗੈਪ ਦੋਸਤੋ ਬਹੁਤ ਵਧੀਆ, ਪੂਰੇ ਪਤਲਾ ਵਿੱਥੀ ਚ ਥਾਣਾ ਦੋਸਤੋ। ਵੀਰ ਨਾਲ ਆਪਾਂ ਕਰਦੇ ਆਂ ਗੱਲਬਾਤ, ਲੈਨੇ ਆ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ, ਆਪਣਾ ਨਾਂ ਤੇ ਐਡਰੈਸ ਬੋਲਦੇ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਤੰਨੂ ਆ ਜੀ, ਪਿੰਡ ਆਪਣਾ ਜਗਮਾਲ ਵਾਲੀ ਆ, ਤਹਿਸੀਲ ਕਾਲੇ ਵਾਲੀ, ਡਿਸਟ੍ਰਿਕਟ ਸਿਰਸਾ ਜੀ।
ਠੀਕ ਆ, ਨੰਬਰ ਬੋਲਦੇ ਆਪਣਾ।
ਨੱਬੇ ਪੰਜ ਛੱਤੀ ਇਕਵੰਜਾ ਇੱਕ ਇਕਿਆਸੀ ਹੈ ਜੀ।
ਤੇ ਅੱਜ ਪਸ਼ੂ ਮੰਡੀ ਡੱਬਵਾਲੀ ਚ ਕਿੰਨੇ ਪਸ਼ੂ ਲੈ ਕੇ ਆਏ?
ਦਸ ਪਸ਼ੂ ਲੈ ਗਏ ਸੀ।
ਦਸ ਲੈ ਕੇ ਆਏ ਜੀ।
ਹਾਂਜੀ, ਪੰਜ ਸੇਲ ਹੋ ਗਏ, ਪੰਜ ਬਾਕੀ ਆ ਜੀ।
ਕਿੰਨੇ ਸੇਲ ਹੋ ਗਏ ਜੀ? ਪੰਜ ਬਾਕੀ ਆ।
ਹਾਂਜੀ
ਜਿਹੜੀ ਆਪਾਂ ਪਹਿਲੇ ਨੰਬਰ ਤੇ ਗਾਂ ਤੋਰੀ ਆ, ਇਹ ਬਰੀਡ ਕਿਹੜੀ ਆ ਜਾਂਦੀ ਹੈ ਵੀਰ?
ਹਾਂਜੀ ਵੀਰੇ, ਇਹ ਐਚ ਐਫ ਹੈ ਵੀਰੇ।
ਐਚ ਐਫ ਪਿਓਰ।
ਹਾਂ, ਪਿਓਰ ਆ ਜੀ।
ਠੀਕ ਆ। ਇਹ ਸੂਈ ਹੋਈ ਜਾਂ ਸੂਣ ਵਾਲੀ ਆ?
ਸੂਈ ਵੀ ਹੈ ਵੀਰੇ, ਅੱਜ ਪੰਜਵਾਂ ਦਿਨ ਆ ਸੂਈ ਨੂੰ, ਹੁਣ ਹੈਗਾ ਸਤਾਰਾਂ ਅਠਾਰਾਂ ਕਿਲੋ ਬੋਲਾ ਜੀ।
ਸਤਾਰਾਂ ਅਠਾਰਾਂ ਕਿਲੋ ਬੋਲਾ, ਪੰਜਵਾਂ ਦਿਨ ਸੂਈ ਨੂੰ ਆ।
ਹਾਂ, ਫਿਕਸ, ਹਾਂ ਫਿਕਸ ਆਰਡਰ ਦੀ ਆ, ਦੋ ਦੰਦ ਪੂਰੇ ਨਹੀਂ ਕਰੇ ਮੂੰਹ ਤੋਂ ਅਜੇ।
ਠੀਕ ਆ ਜੀ, ਠੀਕ ਆ ਵੀਰ।
ਹਾਂ, ਵੀ ਦੁੱਗੀ ਮੰਨ ਲੈ।
ਕਿੰਨਾ ਦੁੱਧ ਪਾ ਦੇਗੀ?
ਦੁੱਧ ਪਾ ਦੂ ਵੀਹ ਪਲੱਸ।
ਵੀਹ ਪਲੱਸ ਪਾ ਦੇਗੀ ਮੌਜ ਨਾਲ।
ਹਾਂ, ਬੜੇ ਆਰਾਮ ਨਾਲ ਪਾਊ ਵੀਰੇ।
ਠੀਕ ਆ। ਤੇ ਡਿਮਾਂਡ ਇਹਦੀ ਆਪਾਂ ਕੀ ਕਰਦੇ ਵੀਰ?
ਡਿਮਾਂਡ ਲੈਣ ਦੇਣ ਸੱਤਰ ਹਜ਼ਾਰ ਹੈ ਵੀਰੇ।
ਦੇਣ ਲੈਣ ਸੱਤਰ ਹਜ਼ਾਰ।
ਹਾਂ, ਪੂਰੀ ਵੱਡੀ ਭੈੜਾ, ਕੋਈ ਐ ਨਹੀਂ, ਪੂਰੀ ਕੱਦ ਵਾਲੀ ਭੈੜਾ।
ਠੀਕ ਆ।
ਹਾਂ
ਤੇ ਬਾਕੀ ਆਪਾਂ ਘਰੋਂ ਵੀ ਚਵਾ ਦਾਂਗੇ ਦੋਵੇਂ ਟਾਈਮ।
ਹਾਂ ਹਾਂ, ਦੋ ਟਾਈਮ ਚਵਾ ਕੇ ਦੇ ਦਾਂਗੇ ਵੀਰੇ।
ਠੀਕ ਆ ਵੀਰ। ਤੇ ਅਗਾਂਹ ਦੂਜੇ ਨੰਬਰ ਵਾਲੀ ਵੈੜ ਜੀ, ਇਹ ਤੋਰ ਦੇ ਮੈਂ।
ਇਹ ਵੀ ਪਹਿਲਾ ਸੂਆ ਵੀਰੇ।
ਪਹਿਲਾ ਸੂਆ, ਸੂਈ ਹੋਈ ਆ ਵੀਰ?
ਹਾਂ ਹਾਂਜੀ, ਸੂਈ ਵੀ ਆ।
ਸੂਈ ਹੋਈ ਆ। ਠੀਕ ਆ ਦੋਸਤੋ, ਕੁਆਲਿਟੀ ਕਰ ਲਓ ਚੈੱਕ, ਬਹੁਤ ਵਧੀਆ। ਐਚ ਐਫ ਆਰਡਰ ਦੀ ਕੁਆਲਿਟੀ ਵੀ ਬਹੁਤ ਵਧੀਆ, ਸੂਈ ਹੋਈ ਵੈੜ ਆ। ਬਾਕੀ ਆਪਾਂ ਬਾਕੀ ਡਿਟੇਲ ਵੀਰ ਤੋਂ ਲਵਾਂਗੇ ਬਾਅਦ ਚ। ਫੇਸ ਕੁਆਲਿਟੀ ਕਰ ਲਓ ਚੈੱਕ, ਬਹੁਤ ਵਧੀਆ। ਥਣਾ ਥੁਣਾ ਦਾ ਗੈਪ ਪੂਰੇ ਮੁੱਠੀ ਵਾਲੇ ਥਾਣਾ ਦੋਸਤੋ।
ਹਾਂ, ਕੱਢ ਅੱਸੀ ਪਚਾਸੀ।
ਵੀਰ, ਪਹਿਲਾ ਸੂਆ ਸੂਈ ਹੋਈ ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਆ?
ਅੱਜ ਜੀ ਚੌਥਾ ਦਿਨ ਆ।
ਅੱਜ ਚੌਥਾ ਦਿਨ ਹੋ ਗਿਆ।
ਹਾਂਜੀ, ਮਗਰ ਬੱਸੀ ਆ।
ਮਗਰ ਵੀ ਵੱਛੀ ਆ।
ਹਾਂਜੀ,
ਠੀਕ ਆ। ਤੇ ਦੁੱਧ ਮੌਕੇ ਤੇ ਬੌਲਾ ਕਿੰਨਾ ਜੀ?
ਪੰਦਰਾਂ ਕਿਲੋ ਆ ਜੀ।
ਪੰਦਰਾਂ ਕਿਲੋ।
ਹਾਂਜੀ, ਕੰਡੇ ਤੋੜ ਲਾ ਜਾਵਾਂ ਪਾ ਦੂ ਜੀ ਬੜੇ ਆਰਾਮ ਨਾਲ।
ਠੀਕ ਆ, ਵੀਹ ਲੀਟਰ ਪਾ ਦੇਗੀ।
ਵੱਡੀ ਭੈੜਾ ਫਾਰਮ ਦੀ ਭੈੜਾ, ਕੋਈ ਐ ਤਾਂ ਹੈ ਨਹੀਂ।
ਠੀਕ ਆ। ਦੰਦੋਂ ਕਿਵੇਂ ਆ ਜੀ?
ਦੰਦੋ ਦੋ ਦੰਦ ਆ ਜੀ।
ਦੋ ਦੰਦ ਆ।
ਹਾਂਜੀ,
ਠੀਕ ਆ ਵੀਰ, ਇਹਦੀ ਡਿਮਾਂਡ ਕੀ ਕਰਦੇ ਆਪਾਂ?
ਇਹ ਦੇ ਦਾਂਗੇ ਵੀਰੇ ਪੈਂਹਠ ਹਜ਼ਾਰ ਦੀ ਆਪਾਂ ਜੀ।
ਪੈਂਹਠ ਹਜ਼ਾਰ ਦੀ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਏਗਾ।
ਮਾਨ ਤਾਨ ਹੋ ਜੂਗੀ ਵੀਰੇ। ਹਾਂਜੀ,
ਠੀਕ ਆ। ਅਗਾਂ ਤੀਜੇ ਨੰਬਰ ਵਾਲੀ ਜਰਸੀ ਜੀ,
ਇਹ ਦੂਜਾ ਸੂਆ ਸੂਈ ਆ ਵੀਰੇ।
ਦੂਜਾ ਸੂਆ ਸੂਈ ਹੋਈ ਆ।
ਹਾਂਜੀ,
ਮਗਰ ਇਹਦੇ ਕੀ ਆ ਵੀਰ?
ਬੱਚਾ ਵੀਰੇ।
ਮਗਰ ਵੱਛਾ। ਠੀਕ ਆ, ਤੋਰ ਕੇ ਵਿਖਾ ਦੇ ਕਰ, ਡਿਟੇਲ ਆਪਾਂ ਬਾਅਦ ਚ ਲੈਨੇ ਇਹਦੀ। ਦੋਸਤੋ, ਪੰਜਾਬ ਵਾਲੀ ਜਰਸੀ ਤੁਹਾਨੂੰ ਦਿਖਾਉਣੇ ਆ। ਬਹੁਤ ਵਧੀਆ ਕੱਦ ਕਾਠ ਆ ਤੇ ਆਰਡਰ ਦਾ ਸਾਈਜ਼ ਬਹੁਤ ਵਧੀਆ, ਸੂਈ ਹੋਈ ਵੈੜ ਆ।
ਪਚੱਤਰ ਹਜ਼ਾਰ,
ਥਣਾ ਥੁਣਾ ਦਾ ਗੈਪ ਤੁਹਾਨੂੰ ਕਰਾਉਣਾ ਚੈੱਕ।
ਪਚੱਤਰ ਹਜ਼ਾਰ।
ਵੀਰ, ਇਹਦੀ ਡਿਟੇਲ ਦੱਸ ਦੇ ਮਾੜੀ ਜੀ।
ਇਹ ਵੀਰੇ ਦੂਜਾ ਸੂਆ, ਚੌਥਾ ਦਿਨ ਸੂਈ ਨੂੰ ਅੱਜ।
ਅੱਛਾ, ਚੌਥਾ ਦਿਨ ਸੂਈ ਨੂੰ ਹੋ ਗਿਆ, ਦੂਜਾ ਸੂਆ, ਮਗਰ ਬੱਚਾ।
ਹਾਂ, ਹੁਣ ਸੋਲਾਂ ਸਤਾਰਾਂ ਕਿਲੋ ਮਗਰ ਬੱਚਾ, ਸੋਲਾਂ ਸਤਾਰਾਂ ਕਿਲੋ ਬੋਲਾ।
ਸੋ ਠੀਕ ਆ।
ਹਾਂ, ਦੁੱਧ ਪਾ ਦੂ ਵੀਹ ਪਲੱਸ।
ਕਿੰਨਾ ਦੁੱਧ ਪਾ ਦੇਗੀ? ਵੀਹ ਪਲੱਸ।
ਹਾਂ, ਮੁੱਲ ਤਾਂ ਪੈਂਹਠ ਕਰਾ, ਸੱਤਰ ਕਰਾ, ਸੱਠ ਹਜ਼ਾਰ ਦੀ ਗੱਲ ਦੇ ਦਾਂਗੇ ਆਪਾਂ।
ਦੇਣ ਲੈਣ ਵਾਲਾ ਰੇਟ ਕੀ ਆ ਹੁਣ? ਸੱਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ,
ਠੀਕ ਆ ਵੀਰ। ਅਗਾਂ ਜੀ ਚੌਥੇ ਨੰਬਰ ਵਾਲੀ ਜੀ। ਅਗਾਂ ਵੀਰ
ਇਹ ਵੀਰੇ ਗੱਭਣਾ, ਦੂਜਾ ਸੂਆ ਸੂਣ ਨੂੰ ਗੱਭਣਾ, ਪੰਜ ਚਾਰ ਦਿਨ ਬਾਕੀ ਆ।
ਦੂਜਾ ਸੂਆ ਸੂਣਾ ਹੁਣ ਇਹਨੇ, ਤੇ ਕਿੰਨੇ ਦਿਨ ਲੈ ਜਾਏਗੀ ਜੀ?
ਹਾਂਜੀ, ਲੈ ਜੂ ਪੰਜ ਛੇ ਦਿਨ ਜੀ।
ਪੰਜ ਛੇ ਦਿਨ ਲੈ ਜਾਏਗੀ।
ਹਾਂਜੀ,
ਠੀਕ ਆ। ਦੁੱਧ ਦੱਧ ਕੀ ਪਾ ਦੇਗੀ?
ਦੁੱਧ ਪਾ ਦੂ ਅਠਾਰਾਂ ਵੀਹ ਕਿਲੋ ਵੀਰੇ, ਅਠਾਰਾਂ ਵੀਹ ਕਿਲੋ।
ਕਿੰਨਾ? ਅਠਾਰਾਂ ਵੀਹ ਕਿਲੋ ਪਾ ਦੇਗੀ।
ਹਾਂਜੀ,
ਠੀਕ ਆ, ਮਾੜੀ ਤੋਰ ਕੇ ਵਿਖਾ ਦੇ ਵੀ ਵੀਰ। ਦੋਸਤੋ, ਦੂਜਾ ਸੂਆ ਸੂਣ ਵਾਲੀ ਆ, ਬਸ ਹਫਤਾ ਕੁ ਮਸਾਂ ਬਾਕੀ ਆ। ਅਠਾਰਾਂ ਕੁ ਲੀਟਰ ਮੌਜ ਨਾਲ ਦੁੱਧ ਪਾ ਦੇਗੀ। ਆਰਡਰ ਦੀ ਕੁਆਲਿਟੀ ਬਹੁਤ ਵਧੀਆ। ਥੋੜਾ ਜਿਹਾ ਆਰਡਰ ਅਜੇ ਥੋੜਾ ਜਿਹਾ ਘੱਟ ਬਣਿਆ, ਬਾਕੀ ਮੌਕੇ ਤੇ ਅਜੇ ਹਫਤਾ ਪਿਆ ਵੀ ਹੋਇਆ, ਹਫਤਾ ਦਸ ਦਿਨ ਲੈ ਜੂਗਾ ਮੌਜ ਨਾਲ। ਥਣ ਥੁਣ ਬਹੁਤ ਸੋਹਣੇ ਕੱਢੇਗੀ, ਮੁੱਠੀ ਵਾਲਾ ਥਣ ਆ ਪੂਰਾ। ਕਰ ਲਓ ਚੈੱਕ। ਵੀਰ, ਮੁੱਲ ਕੀ ਕਰਦੇ ਇਹਦਾ ਆਪਾਂ?
ਲੈਣ ਦੇਣ ਪਚਵੰਜਾ ਹਜ਼ਾਰ ਆ ਵੀਰੇ ਦਾ।
ਲੈਣ ਤੇ ਪਚਵੰਜਾ ਹਜ਼ਾਰ।
ਹਾਂਜੀ,
ਠੀਕ ਆ। ਹੁਣ ਮੌਕੇ ਦਾ ਆ ਕੇ ਅਗਾਂਹ ਪਿੱਛਾਂ ਵੱਧ ਵੀ ਸਕਦਾ, ਜਿਵੇਂ ਜਿਵੇਂ ਭਰਦੀ ਆ, ਜਿਵੇਂ
ਜੇ ਭਰਦੀ ਆ ਕੋਈ ਚੰਗੀ ਤਿਆਰ ਹੋ ਗਈ ਤਾਂ ਦੋ ਚਾਰ ਹਜ਼ਾਰ ਵੱਧ ਵੀ ਜੂ ਵੀਰੇ, ਅੱਜ ਦੀ ਘੜੀ ਪਚਵੰਜਾ ਹਜ਼ਾਰ ਆ।
ਅੱਜ ਦੀ ਘੜੀ ਪਚਵੰਜਾ ਹਜ਼ਾਰ ਆ।
ਹਾਂਜੀ,
ਠੀਕ ਆ। ਅਗਲੀ ਗਾਂ ਜੀ ਤੋਰਦੇ ਵੀਰ ਮਾੜੀ।
ਦੋਸਤੋ, ਪਿਓਰ ਐਚ ਐਫ, ਬਹੁਤ ਵਧੀਆ ਕੱਦ ਕਾਠ। ਇਹ ਵੀ ਸੂਈ ਹੋਈ ਵੀਰ?
ਸੂਈ ਵੀ ਹੈ ਜੀ ਇਹ ਵੀ।
ਠੀਕ ਆ ਵੀਰ, ਲੰਮੀ ਤੋਰ ਦੇ ਮਾੜੀ ਜੀ। ਫੇਸ ਕੁਆਲਿਟੀ ਕਰ ਲਓ ਚੈੱਕ, ਬਹੁਤ ਵਧੀਆ। ਥਣਾ ਥੁਣਾ ਦਾ ਗੈਪ ਦੋਸਤੋ ਬਹੁਤ ਵਧੀਆ, ਪੂਰੇ ਮੁੱਠੀ ਵਾਲੇ ਲੰਮੇ ਥਾਣ ਆ। ਕੁਆਲਿਟੀ ਪੱਖੋਂ ਇੱਕ ਨੰਬਰ ਆ। ਥਾਣਾ ਦੀ ਸਾਈਜ਼ ਕਰ ਲਓ ਚੈੱਕ, ਬਹੁਤ ਵਧੀਆ। ਬਾਕੀ ਆਪਾਂ ਬਾਈ ਤੋਂ ਲੈਨੇ ਆ ਜਾਣਕਾਰੀ। ਮਗਰ ਬੱਚਾ ਦੇਖ ਲਓ ਦੋਸਤੋ। ਵੀਰ, ਇਹਨੇ ਡਿਟੇਲ ਬੋਲਦੇ।
ਇਹ ਵੀਰੇ ਪਹਿਲਾ ਸੂਆ ਸੂਈ ਆ।
ਪਹਿਲਾ ਸੂਆ।
ਹਾਂਜੀ।
ਕਿੰਨੇ ਦਿਨਾਂ ਦੀ ਸੂਈ ਹੋਈ ਆ?
ਇਹਨੂੰ ਅੱਜ ਪੰਜਵਾਂ ਦਿਨ ਆ ਜੀ।
ਪੰਜਵਾਂ ਦਿਨ ਸੂਈ ਨੂੰ ਹੋ ਗਿਆ, ਪਹਿਲਾ ਸੂਆ।
ਹਾਂਜੀ,
ਮੌਕੇ ਤੇ ਬੌਲਾ ਕਿੰਨਾ ਤਿਆਰ ਆ?
ਮੌਕੇ ਤੇ ਅਠਾਰਾਂ ਵੀਹ ਕਿਲੋ ਆ ਜੀ ਹੁਣ ਅੱਜ ਦੀ ਘੜੀ।
ਠੀਕ ਆ, ਪਾ ਦੇਗੀ ਪੱਚੀ ਲੀਟਰ ਵਧੀਆ ਮੌਜ ਨਾਲ?
ਹਾਂਜੀ, ਖੁੱਲਾ ਬੜੇ ਆਰਾਮ ਨਾਲ ਬਈ।
ਠੀਕ ਆ, ਇਹਦੀ ਕੀ ਡਿਮਾਂਡ ਕਰਦੇ ਆਪਾਂ?
ਇਹਦਾ ਲੈਣ ਦੇਣ ਪਚਾਸੀ ਹਜ਼ਾਰ ਆ ਵੀਰੇ।
ਪਚਾਸੀ ਹਜ਼ਾਰ।
ਹਾਂਜੀ, ਮਾਨਤਾਨ ਹੋ ਜੂਗੀ।
ਬਾਕੀ ਮੌਕੇ ਤੇ ਮੌਕੇ ਤੇ ਮਾਨਤਾਨ ਹੋ ਜਾਏਗਾ।
ਹਾਂਜੀ,
ਠੀਕ ਆ, ਤੇ ਆਪਣਾ ਐਡਰੈਸ ਤੇ ਹਰ ਟਾਈਮ ਆਪਣੇ ਘਰੇ ਕੱਲੀਆਂ ਮੱਝਾਂ ਦਾ ਵੀ ਨਾਲ ਗਾਵਾਂ ਦਾ ਹੀ ਕੰਮ ਨਾ?
ਗਾਵਾਂ ਦਾ ਮੱਝਾਂ ਦਾ ਵੀ ਦੋਨਾਂ ਦਾ ਕੰਮ ਹੈ ਜੀ।
ਦੋਨਾਂ ਦਾ ਕੰਮ ਆ। ਤੇ ਕਿੰਨੀਆਂ ਗਾਵਾਂ ਹਰ ਟਾਈਮ ਮਿਲ ਜਾਣਗੀਆਂ?
ਹਾਂਜੀ, ਪੰਦਰਾਂ ਵੀਹ ਪਸ਼ੂ ਹਰ ਟਾਈਮ ਅਵੇਲੇਬਲ ਹੁੰਦੇ ਵੀਰੇ, ਗਾਵਾਂ ਤੇ ਮੱਝਾਂ।
ਠੀਕ ਆ, ਹਰੇਕ ਬਰੀਡ ਦੇ ਵੀਰ?
ਹਾਂਜੀ, ਹਰੇਕ ਬਰੀਡ ਦੇ ਵੀਰੇ।
ਹਰੇਕ ਬਰੀਡ ਦੇ? ਠੀਕ ਆ, ਤੇ ਆਪਣਾ ਐਡਰੈਸ ਤੇ ਨੰਬਰ ਬੋਲ ਦੇ ਕਰਾਰ।
ਹਾਂਜੀ, ਐਡਰੈਸ ਆਪਣਾ ਜੀ ਪਿੰਡ ਜਗਮਾਲ ਵਾਲੀ ਆ, ਤਹਿਸੀਲ ਕਾਲੇ ਵਾਲੀ, ਡਿਸਟ੍ਰਿਕਟ ਸਿਰਸਾ।
ਠੀਕ ਆ। ਠੀਕ ਆ ਵੀਰ, ਨੰਬਰ ਬੋਲ ਦੇ।
ਹਾਂਜੀ, ਨੱਬੇ ਪੰਜ ਛੱਤੀ ਇਕਵੰਜਾ ਇੱਕ ਇਕਿਆਸੀ ਹੈ ਜੀ।
ਠੀਕ ਆ ਵੀਰ, ਧੰਨਵਾਦ।
ਹਾਂਜੀ,
ਦੋਸਤੋ, ਬਾਈ ਨੇ ਆਪਾਂ ਨੂੰ ਪੰਜਾਂ ਗਾਵਾਂ ਦੀ ਡਿਟੇਲ ਸਾਰੀ ਬੋਲ ਦਿੱਤੀ ਆ, ਤੇ ਜਿਹੜੇ ਵੀਰ ਨੂੰ ਇਹ ਗਾਵਾਂ ਪਸੰਦ ਆਉਂਦੀਆਂ ਨੇ, ਬਾਈ ਦੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹ ਗਾਵਾਂ ਖਰੀਦ ਸਕਦੇ ਹੋ।
ਕਰ ਕਰ ਲਾ ਸਾਡੇ ਪੈਂਦਾ
ਸਕਰੀਨ ਦੇ ਥੱਲੇ ਬਾਈ ਦਾ ਨੰਬਰ ਚੱਲਦਾ ਪਿਆ।
ਪਚੱਤਰ ਹਜ਼ਾਰ।